ਅਦਾੁਰ ਸਰਦਾਰ ਲਖਬੀਰ ਸਿੰਘ ਦੇ ਜਿਹੜੇ ਉਹਨਾਂ ਦੇ ਨਾਮ ਤੇ ਜਿਹੜੀ ਹੈਗੀ ਹੈ ਜਿਹੜੀ ਰੋਡ ਹੈ ਸਿੱਖਿਆ ਮਾਰਗ ਰੋਡ ਕਿਹਾ ਜਾਂਦਾ ਸੀ ਜਾਂ ਇਹਨੂੰ ਮੜੀਆਂ ਰੋਡ ਕਿਹਾ ਜਾਂਦਾ ਸੀਗਾ ਲੇਕਿਨ ਪੰਜਾਬ ਸਰਕਾਰ ਵੱਲੋਂ ਇੱਕ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਅੱਜ ਕਿ ਉਹਨਾਂ ਦੇ ਨਾਮ ਤੇ ਇਸ ਰੋਡ ਦਾ ਨਾਮ ਰੱਖਿਆ ਜਾ ਰਿਹਾ ਕਿੱਦਾਂ ਦੇਖਦੇ ਹੋ ਤੁਸੀਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਮੁੱਚੀ ਪ੍ਰੈਸ ਵਾਲਿਆਂ ਦਾ ਵੀਰਾਂ ਦਾ ਜਿਹੜੇ ਕਿ ਅੱਜ ਚੇਤੇ ਤੌਰ ਤੇ ਸਾਡੇ ਬ੍ਰਿਡਫਾਈਟ ਦਫ਼ਤਰ ਚ ਕੁੱਤੇ ਨੇ ਇੱਥੇ ਅੱਜ ਦੇ ਮੈਂ ਧੰਨਵਾਦ ਕਰਦਾ ਤੇ ਉੱਥੇ ਆਪ ਜੀ ਨੂੰ ਦੱਸਣਾ ਚਾਹਨਾ ਪੰਜਾਬ ਸਰਕਾਰ ਦਾ ਵਿਸ਼ੇਸ਼ ਤੌਰ ਤੇ ਸੀਐਮ ਸਾਹਿਬ ਸਭ ਭਗਵੰਤ ਸਿੰਘ ਮਾਨ ਜੀ ਜਿਹੜੇ ਕਿ ਸ਼ਹੀਦਾਂ ਦੀ ਸੁਪਨੇ ਦੀ ਸਰਕਾਰ ਲੈ ਕੇ ਬਣਾਈ ਆ ਜਿਨ੍ਹਾਂ ਨੇ ਤੇ ਸ਼ਹੀਦਾਂ ਦੇ ਉੱਚੇ ਮੰਜ਼ਿਲਾਂ ਚੰਦੇ ਨੇ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਵਿਟਰ ਫੈਕਟਰ ਮਿਨਿਸਟਰ ਜੁੜੇ ਮਾਜਰਾ ਜੀ ਦਾ ਤੇ ਵਿਸ਼ੇਸ਼ ਧੰਨਵਾਦ ਸਾਡੇ ਖੰਡੇ ਸੰਦੇ ਐਮਐਲਏ ਸਾਹਿਬ ਕਰਨਪ੍ਰੀਤ ਸਿੰਘ ਜੋ ਕਿ ਸਾਡੇ ਬਧਾਇਕ ਨੇ ਕਰਨਪ੍ਰੀਤ ਸਿੰਘ ਸੋਚ ਜੀ ਉਹਨਾਂ ਦਾ ਧੰਨਵਾਦ ਵਿਸ਼ੇਸ਼ ਧੰਨਵਾਦ ਸਾਡੇ ਕਮਲਜੀਤ ਸਿੰਘ ਲੱੱਡਰ ਜੀ ਜਿਹੜੇ ਕਿ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ ਸਾਹਿਬ ਚਰਨਜੀਤ ਸਿੰਘ ਜੀ ਈਓ ਸਾਹਿਬ ਤੇ ਨਾਲ ਹੀ ਧੰਨਵਾਦ ਸਮੂਹੇ ਕਾਉਂਸਲਰ ਸਹਿਬਾਨ ਦਾ ਖੰਨੇ ਦੇ ਕਾਉਂਸਲਰ ਸਹਿਬਾਨ ਦਾ ਵਿਸ਼ੇਸ਼ ਧੰਨਵਾਦ ਹੈ ਕਿਉਂਕਿ ਉਹਨਾਂ ਦੇ ਚਲ ਜਦੋਂ ਮਤਾ ਆਇਆ ਸੀ ਤਾਂ ਸਾਰੇ ਕਾਉਂਸਲਰ ਸਹਿਬਾਨ ਨੇ ਇੱਕ ਆਵਾਜ਼ ਚ ਮਤਾ ਪਾਸ ਕੀਤਾ ਤੇ ਮੈਨੂੰ ਇਸ ਗੱਲ ਦੀ ਖੁਸ਼ੀ ਮਹਿਸੂਸ ਹੋ ਰਹੀ ਹੈ ਸਾਡੇ ਦਾਦਾ ਜੀ ਸਰ ਹਕੀਰ ਸਿੰਘ ਭਾੜੀਆ ਜੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸ਼ਿਵਨਾਥ ਮਣੀ ਲਹਿਰ ਚ ਲਹਿਰ ਚ ਸਜ਼ਾ ਕੱਟੀ ਆ ਤੇ ਨਾਲ ਹੀ ਪੰਜਾਬੀ ਸੁਪੇ ਮੋਰਚੇ ਤੇ ਵੀ ਉਹਨਾਂ ਨੇ ਸਜ਼ਾ ਕੱਟੀਆਂ ਨੇ ਤੇ ਅੱਜ ਉਹਨਾਂ ਨੂੰ ਪੰਜਾਬ ਸਰਕਾਰ ਨੇ ਨਗਰ ਕੌਂਸਲ ਨੇ ਮਾਣ ਦਿੰਦਿਆ ਹੋਇਆ ਜਿਹੜੀ ਸਾਡੇ ਖੰਨੇ ਦੀ ਪ੍ਰਮੁੱਖ ਸੜਕ ਸੀ ਨਗਰ ਕੌਂਸਲ ਦੀ ਜਿਹੜੀ ਸੜਕ ਹਦੂਦ ਦੇ ਅੰਦਰ ਪੈਂਦੀ ਸੀਗੀ ਸ਼ਮਸ਼ਾਨ ਘਾਟ ਰੋਡ ਜਿਹਦਾ ਕੋਈ ਨਾਮ ਨਹੀਂ ਸ਼ਮਸ਼ਾਨ ਘਾਟ ਰੋਡ ਨਾਲੇ ਵਜਦਾ ਸੀ ਅੱਜ ਉਹਦਾ ਨਾਮ ਇਹਨਾਂ ਨੇ ਮੇਰੇ ਚੱਕੀ ਪੱਤਰ ਜਾਰੀ ਵੀ ਹੋਇਆ ਚੱਕੀ ਪੱਤਰ ਪ੍ਰਵਾਨਗੀ ਦਾ ਜਾਰੀ ਹੋ ਗਿਆ ਤੇ ਉਹਨਾਂ ਨੇ ਦੱਸਿਆ ਕਿ ਇਸ ਸੜਕ ਦੀ ਜਿਹੜੀ ਮਨਜ਼ੂਰੀ ਆਪਦੀ ਨੂੰ ਪ੍ਰਵਾਨਗੀ ਦਿੱਤੀ ਜਾਂਦੀ ਹੈ ਇਸ ਸੜਕ ਦਾ ਨਾਮ ਜੋ ਹੈਗਾ ਸੜਕ ਦੇ ਨੀਂਹ ਪੱਟਿਆ ਫਰੀडम फाइਟਰ ਸ਼ਮਸ਼ਾਨ ਦਾ ਅਡੋਰ ਸਿੱਖਿਆ ਮਾਰਗ ਨਾਮ ਦੇ ਤੌਰ ਤੇ ਜਾਣਿਆ ਜਾਏਗਾ ਮੈਂ ਵਿਸ਼ੇਸ਼ ਧੰਨਵਾਦ ਕਰਦਾ ਸਮੂਹ ਦੇ ਪੱਤਰਕਾਰ ਭਾਈ ਜਰਦਾ ਜੀ ਜਿਨ੍ਹਾਂ ਨੇ ਨਹੀਂ ਦੱਸਣਾ ਚਾਹਿਆ ਤੇ ਇਹ ਵੀ ਗੱਲ ਦੱਸਣਾ ਚਾਹਿਆ ਜਲਦੀ ਹੀ ਸੜਕ ਦਾ ਉਦਘਾਟਨ ਕੀਤਾ ਜਾਏਗਾ ਜਿਹਦੇ ਵਿੱਚ ਅਸੀਂ ਮੰਤਰੀ ਸਾਹਿਬ ਜੋੜਾ ਮੱਜਰਾ ਸਾਹਿਬ ਜੀ ਨੂੰ ਬੁਲਾਵਾਂਗੇ ਤੇ ਸਾਡੇ ਖੰਨੇ ਦੇ ਐਮਐਲਏ ਸਾਹਿਬ ਤਨਪ੍ਰੀਤ ਸਿੰਘ ਸੋਹਣ ਜੀ ਦਾ ਉਦਘਾਟਨ ਵੀ ਕਰਨਗੇ ਸੜਕ ਦਾ ਉਹਨਾਂ ਦੇ ਨਾਂ ਦਾ ਹੀ ਪੱਥਰ ਵੀ ਲਗਾਵਾਂਗੇ ਕਮਲ ਜੀ ਸਿੰਘ ਲੱਡੜੇ ਸਾਡੇ ਪ੍ਰਧਾਨ ਸਾਹਿਬ ਨਗਰ ਕੌਂਸਲਪੁਰੰਦਾ ਅਸੀਂ ਇੱਥੇ ਪੱਥਰ ਲਾ ਕੇ ਤੇ ਉਹ ਦੇ ਨਾਲ ਹੀ ਜਿੰਨੇ ਹੋਰ ਜਥੇਬੰਦੀਆਂ ਸ਼ਹਿਰ ਦੀਆਂ ਜਿੰਨੀਆਂ ਵੀ ਸੇਵਾ ਸੁਸਾਇਟੀਆਂ ਨੇ ਉਹਨਾਂ ਨੂੰ ਬੁਲਾ ਕੇ ਇੱਥੇ ਸਨਮਾਨ ਵੀ ਕਰਾਂਗੇ ਤੇ ਉਦੋਂ ਇਹ ਜੋ ਕਿ ਬਹੁਤ ਜਲਦੀ ਸਮਾਜ ਵਿੱਚ ਰੱਖਿਆ ਜਾਏਗਾ ਐਮਐਨਏ ਸਾਹਿਬ ਦਾ ਟਾਈਮ ਲਵਾ ਕੇ ਸੜਕ ਦਾ ਪੁਗਾੜੀ ਕਰਨ ਲਈ ਤੇ ਜਦੋਂ ਉਹ ਟਾਈਮ ਦਿੰਦੇ ਨੇ ਤੇ ਇੱਥੇ ਪੱਥਰ ਤਗਾ ਕੇ ਤੇ ਇੱਕ ਵੱਡਾ ਫੰਕਸ਼ਨ ਇੱਥੇ ਕੀਤਾ ਜਾਏਗਾ ਉਦੇ ਰਾਹੀਂ ਅਸੀਂ ਇਹ ਸੜਕ ਦਾ ਉਸ ਦਿਨ ਤੋਂ ਵੀ ਇਹਦਾ ਕਰਾਂਗੇ ਤੇ ਜਿੱਦਾਂ ਕਿ ਆਜ਼ਾਦੀ ਨੂੰ ਤਕਰੀਬਨ ਹੁਣ 77 ਸਾਲ ਦੇ ਲਗਭਗ ਹੋ ਚੁੱਕੇ ਨੇ ਕੁਝ ਐਸੇ ਪਰਿਵਾਰ ਵੀ ਨੇ ਕੁਝ ਐਸੇ ਸ਼ਹੀਦ ਵੀ ਨੇ ਜਿਨ੍ਹਾਂ ਨੂੰ ਅਜੇ ਤੱਕ ਬਣਦਾ ਮਾਨ ਸਨਮਾਨ ਸਰਕਾਰ ਵੱਲੋਂ ਨਹੀਂ ਮਿਲਿਆ ਕੁਝ ਹੈ ਉਹਨਾਂ ਲਈ ਵੀ ਕੋਈ ਸੰਘਰਸ਼ ਚੱਲ ਰਿਹਾ ਬਿਲਕੁਲ ਜਿਹੜੀ ਸਾਡੀ ਜਥੇਬੰਦੀ ਹੈ ਜਿਹੜੇ ਸਾਡੇ ਬੈਠੇ ਆ ਫ੍ਰੀਡਮ ਫਾਈਟਰ ਪਰਿਵਾਰ ਜੇ ਸਾਨੂੰ ਕੋਈ ਪਤਾ ਲੱਗਦਾ ਕਿ ਜਿਹਨੇ ਦੇਸ਼ ਦੀ ਆਜ਼ਾਦੀ ਲਈ ਯੋਗਦਾਨ ਪਾਇਆ ਹੈ ਜੋ ਫ੍ਰੀਡਮ ਫਾਈਟਰ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਸਾਡੇ ਉਹਨਾਂ ਨਾਲ ਸੰਪਰਕ ਕਰਦੇ ਨੇ ਤੇ ਅਸੀਂ ਉਹਨਾਂ ਲਈ ਸਰਕਾਰ ਦੇ ਕੋਲ ਉਹਨੇ ਜਾ ਕੇ ਮੰਗ ਵੀ ਠਾਣਨੇ ਆ ਤੇ ਜਨਾ ਤਰ੍ਹਾਂ ਦੀ ਕੋਈ ਵੀ ਮੰਗ ਹੁੰਦੀ ਹੈ ਕੋਈ ਜਦਰਪੇਸ਼ ਮੁਸ਼ਕਲਾਵਾਂ ਹੁੰਦੀਆਂ ਉਹ ਉੱਥੇ ਨਾਲ ਕੋਲ ਜਾ ਕੇ ਸਰਕਾਰ ਕੋਲ ਹੱਲ ਵੀ ਕਰਾਣੇ ਆ ਤੇ ਜੇ ਕੋਈ ਐਦਾਂ ਦਾ ਕੋਈ ਪਰਿਵਾਰ ਹੋਵੇ ਤਾਂ ਸਾਡੇ ਸੰਪਰਕ ਵੀ ਕਰ ਸਕਦਾ ਹੈ ਅਸੀਂ ਉਹਦੇ ਲਈ ਹੱਲ ਕਰਨ ਲਈ ਸਾਡੀ ਸਾਰੀ ਟੀਮ ਬੈਠੀ ਹੈ ਤੁਸੀਂ ਦੇਖ ਸਕਦੇ ਹੋ ਸਾਡੇ ਫਿਊਡਰ ਪੈਟਰਨ ਦਾ ਬੈਠੇ ਨੇ ਪਰਿਵਾਰ ਦੇ ਮੈਂਬਰ ਬੈਠੇ ਨੇ ਇੱਧਰ ਸਾਡੇ ਸਾਰੇ ਜਿੰਨੇ ਵੀ ਅਸੀਂ ਪਰਿਵਾਰ ਵਾਲੇ ਬੈਠੇ ਆ ਸੰਗਠਨ ਦੇ ਕਿਉਂਕਿ ਸਾਡਾ ਸੰਗਠਨ ਜਿਹੜਾ ਕੰਮ ਹੈ ਜਦਰਾਂ ਤੇ ਹੀ ਕਰ ਰਿਹਾ ਤੇ ਪਿੱਛੇ ਹੁਣ ਸਾਡ ਨੂੰ ਚਿੱਠੀ ਮੋਰ ਵੀ ਜਾਰੀ ਹੋਈ ਹੈ ਬੀਡੀਪ ਕੋ ਕਿ ਪਿਛਲੇ 15 ਅਗਸਤ ਨੂੰ ਪੱਥਰ ਲਗਾਏ ਗਏ ਸੀ ਹ ਉਹਨਾਂ ਦੀ ਯਾਦ ਵਿੱਚ ਨਗਰ ਕੌਂਸਲ ਚ ਪੰਚਾਇਤਾਂ ਦੇ ਵਿੱਚ ਪੱਥਰ ਲਗਾਏ ਗਏ ਸਨ ਉਹਨਾਂ ਦੇ ਨਾਮ ਦੇ ਚਾਰਜ ਕਰਦੇ ਤੇ ਕੁਝ ਸਾਡੇ ਸ਼ਹਿਰ ਦੇ ਮੈਂਬਰ ਸਭਾ ਹਾਂ ਦਾ ਰਹਿ ਗਿਆ ਉਹਦੇ ਲਈ ਅਸੀਂ ਨਗਰ ਕੌਂਸਲ ਲਿਖ ਕੇ ਵੀ ਦਿੱਤਾ ਹੈ ਵੀ ਉਹਨਾਂ ਦੇ ਨਾਮ ਵੀ ਉਹਨਾਂ ਦੇ ਪਾਏ ਜਾਣ ਤੇ ਸਾਡੇ ਪਿੰਡਾਂ ਵਾਲੇ ਬੈਠੇ ਨੇ ਪੀਡੀਪੀ ਸਾਹਿਬ ਦੀ ਸਭ ਚਿੱਠੀ ਜਾਰੀ ਹੋ ਗਈ ਉਹਨਾਂ ਨੇ ਸੈਕਟਰੀ ਸਾਹਿਬ ਨੂੰ ਆਰਡਰ ਕਰ ਦਿੱਤੇ ਨੇ ਵੀ ਪਿੰਡਾਂ ਤੇ ਜਾ ਕੇ ਵੀ ਉਹਨਾਂ ਦੇ ਨਾਮ ਦੇ ਪੱਥਰ ਲਗਾਏ ਜਾਣ ਅਗਰ ਕੋਈ ਹੋਰ ਵੀ ਰਹਿੰਦਾ ਤਾਂ ਅਸੀਂ ਉਹਦੇ ਲਈ ਵੀ ਯਾਨੀ ਜਾਣ ਤਿਆਰ ਬੈਠੇ ਹਾਂ ਬਾਬਾ ਜੀ ਕੀ ਕਹਿਣਾ ਚਾਹੁੰਦੇ ਹਾਂ ਜਿੱਦ ਤੱਕ ਕਿ ਸਰਦਾਰ ਰਗਵੀਰ ਸਿੰਘ ਜੀ ਦੇ ਨਾਮ ਤੇ ਇਸ ਰੋਡ ਨੂੰ ਸ਼ਹੀਦ ਸਰਦਾਰ ਰਗਵੀਰ ਸਿੰਘ ਰੋਡ ਵਜੋਂ ਜਾਣਿਆ ਜਾਊਗਾ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਕਿ ਬੜੀ ਵੱਡੀ ਇੱਕ ਕੈਲੀਓ ਬਲੱਤੀ ਹੈ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਮਾਣ ਦੇ ਪਾਤਰ ਜੋ ਹੈ ਕਿ ਸਾਡੇ ਸ਼ਹਿਰ ਦੇ ਨਿਵਾਸੀ ਲਈ ਪੂਰਾ ਖੰਨਾ ਸ਼ਹਿਰ ਜਿਸ ਤੋਂ ਦੇ ਵਸਨੀਕ ਤੇ ਜਿੱਥੋਂ ਦੇ ਐਡੇ ਮਸ਼ਹੂਰ ਜੋ ਫ੍ਰੀਡਮ ਫਾਈਟਰ ਸਰਦਾਰ ਰਗਵੀਰ ਸਿੰਘ ਹੀ ਬਾਟੇ ਸਾਹਿਬ ਹੋਏ ਨੇ ਇਹਨਾਂ ਨੇ ਆਜ਼ਾਦੀ ਦੀ ਲਹਿਰ ਦੇ ਵਿੱਚ ਸਿਵਲ ਲਾਹਤ ਕੁਰਬਾਨੀ ਦੇ ਸੋਵੀਡੀਅਸ ਮੂਵਮੈਂਟ ਚ ਆਪਣਾ ਯੋਗਦਾਨ ਦਿੱਤਾ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਉਹਨਾਂ ਨੇ ਯਾਤਨਾਵਾਂ ਕੱਟੀਆਂ ਉਸ ਤੋਂ ਬਾਅਦ ਪੰਜਾਬੀ ਸੁਪਾ ਮੋਰਚੀ ਵੀ ਉਹਨੇ ਇਹਨਾਂ ਨੇ ਸਰਕਾਰਿਆ ਔਰ ਇਸ ਦੇ ਲਾਹ ਵੀ ਜੋ ਉਹਨਾਂ ਦੀ ਪੀੜੀਦਰ ਪੀੜੀ ਜੋ ਆਪਣੇ ਪਰਿਵਾਰ ਨੂੰ ਉਪਰਤੀ ਦਿੱਤੀ ਕੁਰਬਾਨੀਆਂ ਦੀ ਸਵਾਸ ਸੇਵਾ ਦੇ ਲਈ ਲੋਕ ਭਲਾਈ ਦੇ ਲਈ ਉਹਦੇ ਉੱਤੇ ਸੀਨੇ ਪਰ ਸੀਨੇ ਚੱਲਦੇ ਹੋਏ ਉਹਨਾਂ ਦੇ ਪੋਤੇ ਸਰਦਾਰ ਹਰਜੀਤ ਸਿੰਘ ਦੀ ਪਾਰਟੀ ਆ ਜੋ ਕਿ ਫ੍ਰੀडम फाइਟਰ ਵੈਲਫੇਅਰ ਫੈਮਿਲੀ ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਵੀ ਨੇ ਤੇ ਬਤੌਰ ਜਨਰਲ ਸਕੱਤਰ ਆਪ ਜੀ ਨੂੰ ਦੱਸਦੇ ਹੋਏ ਇਲਾਕਾ ਨਿਵਾਸੀਆਂ ਨੂੰ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਜੋ ਸਾਡੇ ਖੰਡਾ ਸ਼ਹਿਰ ਦੀ ਇਕਲੌਤੀ ਸ਼ਮਸ਼ਾਨ ਘਾਹ ਰੋਡ ਸੀ ਔਰ ਜਿਸ ਲੋਪਰ ਸਿੱਖਿਆ ਮਾਰਗ ਦੇ ਨਾਮ ਨਾਲ ਵੀ ਜਾਣਦੇ ਸੀ ਉਸ ਰੋਡ ਨੂੰ ਜੋ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਪੱਤਰ ਨੰਬਰ 500 ਕਾ 8 ਤੇ ਮਿਊਨਿਸਪਲ ਕਮੇਟੀ ਨੂੰ ਜਾਰੀ ਕੀਤੇ ਗਏ ਜੋ ਹੁਕਮਾਂ ਦੇ ਅਨਸਾਰ ਉਸ ਸੜਕ ਦਾ ਨਾਮ ਬਦਲ ਕੇ ਸਰਕਾਰ ਅਕੀ ਸਿੰਘੀ ਪਾਟੀਆਂ ਫ੍ਰੀडम फाइਟਰ ਯਾਦਗਾਰੀ ਰੋਡ ਰੱਖਿਆ ਗਿਆ ਹੈ ਸੋ ਇਸ ਜੋ ਰੋਡ ਦਾ ਨਾਮ ਰੱਖਣ ਦੇ ਨਾਲ ਕੁਝ ਫਾਇਦੇ ਹੋਣਗੇ ਸਾਡੇ ਸ਼ਹਿਰ ਨੂੰ ਉਹ ਇਸ ਤਰੀਕੇ ਨਾਲ ਕਿਉਂਕਿ ਸਾਡੇ ਇਸ ਰੋਡ ਦੇ ਉੱਤੇ ਚਾਰ ਵੱਡੇ ਸਕੂਲ ਨੇ ਜਿੱਤੇ ਕੀ ਲਗਭਗ ਹਜ਼ਾਰਾਂ ਦੀ ਤਨਦਾਦ ਦੇ ਵਿੱਚ ਬੱਚੇ ਪੜ੍ਹਦੇ ਨੇ ਆਪਣੇ ਵੀ ਉਸ ਵੱਲ ਘੁੰਮਣ ਦੇ ਲਈ ਆਉਂਦੇ ਨੇ ਤਾਂ ਜਦੋਂ ਵੀ ਉਹ ਇਸ ਰੋਡ ਤੋਂ ਲੰਘਿਆ ਕਰਨਗੇ ਉਹਨਾਂ ਦੇ ਪੇਰੈਂਟਸ ਲੰਘਿਆ ਕਰਨਗੇ ਜਾਓ ਜਦੋਂ ਤੱਕੀ ਕਰਕੇ ਵੱਡੀਆਂ ਸੀਟਾਂ ਦੇ ਉੱਤੇ ਅਫਸਰ ਬਣ ਕੇ ਬੈਠਣਗੇ ਤਾਂ ਉਹ ਯਾਦ ਕਰਨਗੇ ਕਿ ਜਿਸ ਰੋਡ ਦੇ ਉੱਤੋਂ ਗੁਜ਼ਰ ਕੇ ਉਹ ਪੜਾਈ ਕਰਨ ਜਾਂਦੇ ਸੀ ਉਹ ਸ਼ਹੀਦਾਂ ਦੇ ਨਾਮ ਨਾਲ ਜਾਣੀ ਜਾਂਦੀ ਰੋਡ ਸੀ ਔਰ ਦੂਸਰਾ ਜਿਵੇਂ ਕਿ ਸ਼ਮਸ਼ਾਲਾ ਘਾਟ ਜਿਹੜੇ ਪੂਰੇ ਵਰਲਡ 'ਚੋ ਜਾਂ ਕਿਸੇ ਹੋਰ ਪਾਸੇ ਤੋਂ ਗਮੀ ਦੇ ਮੌਕੇ ਦੇ ਵਿੱਚ ਮਸ਼ਹੂਰ ਹੋਣ ਲਈ ਰਿਸ਼ਤੇਦਾਰ ਦੂਰ ਸੱਜਣ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਇਹ ਇਲਾਕੇ ਦੇ ਬਾਰੇ ਜਾਣਕਾਰੀ ਹੋਊਗੀ ਕਿ ਸੰਨਾ ਸ਼ਹਿਰ ਜਿੱਥੇ ਸ਼ਹੀਦਾਂ ਦੀ ਧਰਤੀ ਵੀ ਆ ਵਰੂਆ ਵੀਰਾਂ ਦੀ ਇਹ ਕੰਬਰਾ ਦੀ ਧਰਤੀ ਵੀ ਇਸ ਇਲਾਕੇ ਦਾ ਪੁਰਾਣਾ ਇਤਿਹਾਸਕ ਵੀ ਆ ਤੇ ਉੱਥੇ ਸਾਡੇ ਸਰਕਾਰਯੋਗ ਸਰਦਾਰ ਰਕਵੀਰ ਸਿੰਘ ਦੀ ਪਾਰਟੀ ਆ ਫਰੀडम फाइਟਰ ਨੂੰ ਵੀ ਯਾਦ ਰੱਖਿਆ ਜਾਊਗਾ ਸੋ ਜਲਦੀ ਇਹਦਾ ਸੜਕ ਦਾ ਉਦਘਾਟਨ ਕਰਨ ਜਾ ਰਹੇ ਆ ਉਸ ਦੇ ਬਾਰੇ ਸੂਚਨ ਜਲਦੀ ਹੀ ਜਾਣਕਾਰੀ